ਚਾਰ ਜਾਫੀ ਤਿਆਰ, ਹੁਣ ਚਾਰਾਂ ਦੇ ਵਿੱਚੋਂ ਹਰਮਨ ਘੋਲੀਏ ਵਾਲਾ ਹੋ ਗਿਆ ਸਾਹਮਣੇ, ਹੋ ਗਿਆ ਸਾਹਮਣੇ ਘੋਲੀਏ ਵਾਲਾ, ਹੋ ਗਿਆ ਸਾਹਮਣੇ ਘੋਲੀਏ ਵਾਲਾ, ਘੋਲੀਏ ਵਾਲਾ ਤੇ ਲੱਭੂ, ਘੋਲੀਏ ਵਾਲਾ ਤੇ ਲੱਭੂ, ਦੇਖਾਂਗੇ ਜੱਫਾ ਲੱਗੂ ਜਾਂ ਭੱਜੂ।
ਏ ਘੋਲੀਏ ਵਾਲਾ, ਘੋਲੀਏ ਵਾਲਾ, ਘੋਲੀਏ ਵਾਲਾ, ਘੋਲੀਏ ਵਾਲਾ, ਘੋਲੀਏ ਵਾਲਾ, ਘੋਲੀਏ ਵਾਲਾ, ਘੋਲੀਏ ਵਾਲਾ।
ਸ਼ਾਹਕੋਟ ਦੇ ਏਰੀਏ ਦਾ ਮੇਰੇ ਮਿੱਤਰੋ, ਨੰਗਲ ਅੰਬੀਆਂ ਦੇ ਏਰੀਏ ਦਾ, ਜਿਹੜੇ ਜਲੰਧਰ ਦੀ ਧਰਤੀ ਖੜ ਕੇ ਕੌਣ ਖਿੱਚੂ ਗਿੱਟੇ, ਕੌਣ ਪਾਊਗਾ ਕਬੱਡੀ ਅੱਜ ਭੱਜ ਭੱਜ ਕੇ। ਹੋ ਜੀ।
ਇੱਕ ਕੰਨੀ ਤੇ ਤਿਆਰ ਹੈ, ਬੱਲੇ ਬੱਲੇ ਬੱਲੇ, ਆਓ ਲਹਾਰੇ ਵਾਲਾ ਅਮਨ ਹੈ, ਪਰ ਦੂਜੇ
ਕੋਟ ਦਾ ਇਲਾਕਾ, ਗੱਲ ਦਬਾਬੇ ਦੀ, ਅੰਬੀਆਂ ਨੂੰ ਤਰਸੇਂਗੀ ਛੱਡ ਕੇ ਸ਼ਹਿਰ ਦਬਾਬਾ। ਇੱਕ ਪਾਸੇ ਪ੍ਰਵੀਨ ਰਾਏ ਧਰਾਣੇ ਦੀ।
ਤੇਰਾ ਨਕੋਦਰ ਸ਼ਹਿਰ ਮਹਾਨ ਕੁੜੇ, ਦੁਆਬੇ ਦੀ ਜਿੰਦ ਜਾਨ ਕੁੜੇ, ਜਿੱਥੇ ਵਸਦਾ ਯਾਰ ਸੰਘੇੜਾ ਨਹੀਂ, ਕਿਤੇ ਮਾਰ ਜਲੰਧਰ ਗੇੜਾ ਨਹੀਂ, ਕਿਤੇ ਮਾਰ ਜਲੰਧਰ ਗੇੜਾ ਨਹੀਂ। ਆ ਜਾਂਦਾ ਬੱਗੇ ਪਾਈ ਹੋਈ ਰੇਡ ਹੈ ਵਿੱਚ ਜ਼ਿਲ੍ਹੇ ਜਲੰਧਰ ਦੇ, ਜਿਹਨੇ ਜਨਮ ਲਿਆ ਪਿੰਡ ਬੱਗੇ। ਆ ਮੱਚਦਾ ਅੰਗਿਆਰ ਕਬੱਡੀ ਦਾ, ਨੱਚਦਾ ਫਿਰੇ ਜਾਫੀਆਂ ਅੱਗੇ, ਇਧਰਲੇ ਬੰਨੇ ਭਾਨਾ।
ਦਿਨ ਥੱਕਦਾ ਸੀਗਾ। ਕਬੱਡੀ ਦੇ ਮਹਾਰਥੀਆਂ ਦੀ ਗੱਲ, ਦੋ ਨੰਬਰ ਤੋਂ ਮੁਕਾਬਲਾ ਸਖਤ।
ਜਿਹੜਾ ਨੰਬਰ ਹੋਲਡ ਲੈਣਾ ਤੀਹ ਸਕਿੰਟ ਦੇ ਅੰਦਰ ਅੰਦਰ ਹੀ ਲੈਣਾ। ਮੇਰੀ ਬੇਨਤੀ ਮਨੀ ਧੂਰ ਜੀ, ਇਹ ਕਹਿ ਗਏ ਨੇ ਸਾਡੇ ਭਰਾ ਕੀ ਵੀ ਆ ਗਿਆ, ਵੱਡੇ ਵੱਡੇ ਖਿਡਾਰੀ ਪੁੱਜ ਗਏ ਨੇ। ਇਧਰ ਕਹਿੰਦੇ ਪ੍ਰਵੀਨ ਹੈ, ਆਓ ਸਾਹਮਣੇ ਮੁਕਾਬਲਾ ਸਿਰੇ ਦਾ।